ਤੁਹਾਡੇ ਨਾਲ ਸਾਂਝਾ ਕਰ ਦੇਵਾਂਗਾ। ਇੱਕ ਨਹੀਂ, ਮੌਜੂਦਾ ਸਿੰਘਾਂ ਦੇ ਬਹੁਤ ਸਾਰੇ ਪ੍ਰਸੰਗ ਦਾਸ ਨੇ ਆਪ ਲਿਖੇ ਨੇ, ਉਹ ਨੈਟ ਦੇ ਉੱਤੇ ਵੀ ਹੈਗੇ ਨੇ। ਦਾਸ ਵੀ ਕਦੀ ਸਾਂਝਾ ਕਰ ਸਕਦਾ, ਭਾਵੇਂ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਾ। ਬਾਬਾ ਐਵੇਂ ਨਹੀਂ ਆਖਿਆ ਗਿਆ ਉਹਨਾਂ ਨੂੰ। ਕਰਨੀ ਨਾਮਾ ਇਹ ਵੇਖ ਕੇ ਬਜ਼ੁਰਗੀ ਬਾ ਅਕਲ, ਨਾ ਕਿ ਬਸਾਲ। ਬਸਾਲ ਦਾ ਮਤਲਬ ਧੌਲੇ, ਧੌਲਿਆਂ ਦੇ ਨਾਲ ਬਜ਼ੁਰਗੀ ਨਹੀਂ ਹੁੰਦੀ। ਕਿ ਕਹਿੰਦੇ ਧੌਲਾ ਝਾਟਾ, ਇਹਨੂੰ ਅਕਲ ਹੀ ਨਹੀਂ ਆਈ ਸਾਰੀ ਜ਼ਿੰਦਗੀ, ਸਿਆਣਾ ਬਿਆਨ ਬਿਆਣਾ ਬੁੱਢ ਬਲੇਟ ਵੀ ਕਹਿ ਦਿੰਦੇ ਨੇ। ਤੇ ਕਿ ਬੱਚੇ ਇਹੋ ਜਿਹੇ ਸਿਆਣੇ ਕੰਮ ਕਰਦੇ ਨੇ, ਸੋਹਣੀਆਂ ਗੱਲਾਂ ਕਰਦੇ ਨੇ। ਘਰ ਦੇ ਵਿੱਚ ਮਾਹੌਲ ਗੁਰਸਿੱਖੀ ਵਾਲਾ ਬਣਾਈਏ। ਮੈਂ ਝੂਠ ਨਹੀਂ ਬੋਲਦਾ, ਇੱਕ ਬਚਨ ਕਰ ਦਿੰਦਾ ਭੈਣੋ ਤੁਹਾਡੇ ਨਾਲ, ਜੋ ਮੈਂ ਕਹਿੰਦਾ ਨਾ ਸਟੇਜ ਤੇ, ਇਹਦੋਂ ਅੱਧਾ ਵੱਧ, ਅੱਧਿਓਂ ਵੱਧ ਇਤਿਹਾਸ ਮੈਂ ਆਪਣੀ ਮਾਂ ਕੋਲੋਂ ਚੌਂਕੇ 'ਚ ਬੈਠ ਕੇ ਸਰਵਣ ਕੀਤਾ। ਜਿੱਦਾਂ ਦਾ ਸਿੱਧਾ ਸਾਦਾ ਵਾਲ ਛਲ ਨਹੀਂ ਸੀ ਉਹਨਾਂ ਨੂੰ ਆਉਂਦਾ। ਪ੍ਰਸ਼ਾਦਾ ਲੇਟ ਹੋ ਜਾਣਾ, ਬੋਰੀ ਵਿਛੀ ਹੋਣੀ। ਸਾਡੀ ਮਾਤਾ ਨੇ ਕਦੀ ਬਾਬਾ ਦੀਪ ਸਿੰਘ ਦੀ ਸਾਖੀ, ਕਦੀ ਭਾਈ ਮਨੀ ਸਿੰਘ ਦੀ ਸਾਖੀ, ਕਦੀ ਕਿਸੇ ਦੀ ਸਾਖੀ, ਉਹ ਮੇਰੇ ਜ਼ਿਹਨ 'ਚ ਬੈਠਾ। ਆ ਵੀ ਸਾਖੀ ਮੇਰੀ ਮਾਤਾ ਨੇ ਸੁਣਾਈ ਸੀ, ਉਹ ਜ਼ਿਹਨ 'ਚ ਬੈਠਾ ਹੋਇਆ। ਤੇ ਅੱਜ ਜੇ ਰੋਟੀ ਲੇਟ ਹੋ ਜੇ, ਹੱਸਿਓ ਨਾ, ਰੋਟੀ ਲੇਟ ਹੋਏ ਤੇ ਰਿਮੋਟ ਦੇਣ ਵਾਲਾ, ਬੇਟਾ ਤੂੰ ਕਾਰਟੂਨ ਵੇਖ ਲੈ, ਮੈਂ ਵੀ ਕੋਈ ਸੀਰੀਅਲ ਵੇਖ ਲਵਾਂਗੀ। ਫਿਰ ਸਾਡਾ ਪਾਰ ਉਤਾਰਾ ਨਹੀਂ ਹੋਣਾ ਹੈ। ਪਰਿਵਾਰ ਸੁਧਾਰ ਲਓ, ਬੱਚੇ ਬਚ ਗਏ। ਜਿਹਦੇ ਬੱਚੇ ਨਿਕਲਨੇ ਨੇਕ ਨਿਕਲ ਆਏ, ਉਹਦੇ ਵਰਗਾ ਦੁਨੀਆ ਤੇ ਅਮੀਰ ਕੋਈ ਨਹੀਂ। ਕਰੋੜਾਂ ਰੁਪਈਆਂ ਦੀ ਜਾਇਦਾਦ ਆ, ਔਲਾਦ ਕਹਿਣੇ ਚ ਨਹੀਂ, ਮੰਜੇ ਤੇ ਬੈਠ ਕੇ ਸੋਚੇ ਮੇਰੇ ਵਰਗਾ ਗਰੀਬ ਕੋਈ ਨਹੀਂ ਦੁਨੀਆ ਦੇ ਉੱਤੇ। ਆਓ ਸਰਵਣ ਕਰੀਏ, ਕਿਉਂ ਬਿਨ ਕੀਤਾ ਜਾਏ।
ਲੰਮੀਆਂ ਲੰਮੀਆਂ ਬਾਹਾਂ ਵਾਲਾ ਸ਼ੇਰੀ ਮਾਂ ਦਾ ਜਾਇਆ,
ਦਮਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਘਲਾਇਆ ਓ। ਦਮਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਘਲਾਇਆ ਓ।
ਨਾਲ ਖੜਾ ਅਮਰੀਕ ਸਿੰਘ ਹੋ, ਨਾਲ ਖੜਾ
ਅਮਰੀਕ ਸਿੰਘ ਜਾਂ ਵੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਭੈਰਾਂ ਵਾਲਿਆ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਹੱਕਾਂ ਖਾਤਰ ਲੜਦਾ ਯੋਧਾ ਕਹਿਣ ਕਰਨ ਦਾ ਪੂਰਾ ਸੀ, ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ
ਚੂਰਾ ਚੂਰਾ ਸੀ। ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ।
ਤੇਰੇ ਵਿੱਚ ਟਕਸਾਲੀ ਜੋ
ਗਾਤਰੇ ਵਿੱਚ ਟਕਸਾਲੀ ਜੋ ਸ਼ਮਸ਼ੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਭਿੰਡਰਾਂ ਵਾਲਿਆ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਚਾਰੇ ਪਾਸੇ ਬੀੜੀਆਂ ਤੋਪਾਂ ਬਚ ਕੇ ਨਸਿਆ ਜਾਣਾ ਨਹੀਂ। ਕਹੇ ਬਰਾੜ ਬਣਾ ਦੂੰ ਸੀਐਮ ਮਰ ਕੇ ਹੱਥ
ਕੁਝ ਆਉਣਾ ਨਹੀਂ। ਕਹੇ ਬਰਾੜ ਬਣਾ ਦੂੰ ਸੀਐਮ ਮਰ ਕੇ ਹੱਥ ਕੁਝ ਆਉਣਾ ਨਹੀਂ।
ਉਹ ਵੇਖ ਨਾ ਸਕੀ ਜੋ ਵੇਖ ਨਾ ਸਕੀ ਜੋ ਉੱਚੀ ਪਾਕ ਜ਼ਮੀਰ
ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਪੋਸਟਰਾਂ ਨੂੰ ਪਾੜ ਪਾੜ ਕੇ ਆਪਣਾ ਮਨ ਬਹਿਲਾਉਂਦੇ ਨੇ।
ਫੋਟੋ ਚੋਂ ਕਿਤੇ ਨਿਕਲਣਾ ਆਵੇ, ਸੋਚ ਕੇ ਕੰਬੀ ਜਾਂਦੇ ਨੇ। ਫੋਟੋ ਚੋਂ ਕਿਤੇ ਨਿਕਲਣਾ ਆਵੇ, ਸੋਚ ਕੇ ਕੰਬੀ ਜਾਂਦੇ ਨੇ।
ਦਸਿਆ ਹੋ ਕੁਲਵੰਤ ਸਿਆਂ ਦਾ ਪਤਲਾ
ਜਿਹਾ ਸਰੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਭਿੰਡਰਾਂ ਵਾਲਿਆ
ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਹਾਲੇ ਤੱਕ ਵੀ
ਸੰਤਾਂ ਦੀ ਤਸਵੀਰ ਡਰਾਵੇ
ਵੈਰੀ ਨੂੰ ਹੋ ਹੋ।
ਸੋ ਦਾਸ ਇੱਥੇ ਹੀ ਸਮਾਪਤੀ ਕਰਦਾ ਹੈ। ਕੀਰਤਨ ਕਰਦਿਆਂ ਸਾਰੇ।